ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਮਿੱਤਰੋ, ਅੱਜ ਆਏ ਹਾਂ ਮੇਰੇ ਹੀ ਪਿੰਡ ਧੂੜਕੋਟ ਦੇ ਵਿੱਚ। ਇੱਥੇ ਇੱਕ ਗੁਰਸਿੱਖ ਪਰਿਵਾਰ ਰਹਿੰਦਾ, ਜਿਨ੍ਹਾਂ ਦਾ ਕਿ ਬੱਚਾ ਬਹੁਤ ਹੀ ਜ਼ਿਆਦਾ ਬਿਮਾਰ ਹੋ ਚੁੱਕਿਆ ਹੈ। ਤੇ ਬਿਮਾਰੀ ਦੀ ਸਾਰੀ ਗੱਲਬਾਤ, ਕੀ ਬਿਮਾਰੀ ਆ, ਦਿਲ ਦੇ ਵਿੱਚ ਨੁਕਸ ਹੈ, ਸਾਰੀ ਗੱਲਬਾਤ ਆਪਾਂ ਵੀਰ ਨਾਲ ਕਰਾਂਗੇ, ਕਿਉਂਕਿ ਵੀਰ ਨੇ ਮਦਦ ਦੀ ਗੁਹਾਰ ਲਾਈ ਆ ਸਾਰੇ ਪੰਜਾਬੀ ਭੈਣ ਭਰਾਵਾਂ ਵਾਸਤੇ, ਐਨ ਆਰ ਆਈ ਵੀਰਾਂ ਨੂੰ ਅਤੇ ਜਥੇਬੰਦੀਆਂ ਨੂੰ, ਕਿਉਂਕਿ ਵੀਰ ਦਿਹਾੜੀ ਦੱਪਾ ਦਾ ਕੰਮ ਕਰਦਾ ਹੈ ਅਤੇ ਜਿੰਨੀ ਕੁ ਪੂੰਜੀ ਸੀ ਸਾਰੀ ਆਪਣੀ ਬੱਚੇ ਦੇ ਇਲਾਜ 'ਤੇ ਲਾ ਚੁੱਕਿਆ, ਕਿਉਂਕਿ ਜਦੋਂ ਦਾ ਬੱਚਾ ਪੈਦਾ ਹੋਇਆ ਉਦੋਂ ਉਸ ਤੋਂ ਬਾਅਦ ਮਹੀਨੇ ਕੁ ਬਾਅਦ ਇਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਨੁਕਸ। ਇਹਨਾਂ ਨੇ ਰਿਪੋਰਟਾਂ ਵਗੈਰਾ ਕਰਾਈਆਂ ਸਾਰੀਆਂ, ਤਾਂ ਚੰ ਲੁਧਿਆਣੇ ਵੀ ਇਲਾਜ ਕਰਵਾਇਆ ਅਤੇ ਫਰੀਦਕੋਟ ਵੀ ਇਹਨਾਂ ਨੇ ਇਲਾਜ ਕਰਵਾਇਆ, ਬਹੁਤ ਥਾਂ ਤੋਂ ਇਲਾਜ ਕਰਵਾਇਆ, ਪਰ ਹੁਣ ਇਹਦਾ ਇਲਾਜ ਜਿਹੜਾ ਆਪਰੇਸ਼ਨ ਦੱਸ ਰਹੇ ਆ। ਤਾਂ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਇਹਨਾਂ ਦੀ ਮਦਦ ਕੀਤੀ ਜਾਵੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੋ ਸਕਦੀ ਹੈ। ਅਤੇ ਬਾਕੀ ਆਪਾਂ ਸਾਰੀ ਗੱਲਬਾਤ ਬਾਈ ਤੋਂ ਜਾਣਕਾਰੀ ਲੈਂਦੇ ਹਾਂ ਵੀ ਕੀ ਬਿਮਾਰੀ ਹੈ, ਕਿੱਥੋਂ ਕਿੱਥੋਂ ਦਵਾਈ ਲੈ ਸਕੇ ਅਤੇ ਕਿੰਨਾ ਖਰਚ ਹੋ।
ਹਾਂਜੀ, ਕੀ ਨਾਮ ਹੈ ਬਾਈ ਜੀ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਜੀ, ਪਿੰਡ ਧੂੜਕੋਟ ਤੋਂ ਜੀ।
ਅੱਛਾ, ਪਿੰਡ ਧੂੜਕੋਟ ਤੋਂ। ਹਾਂਜੀ ਬਾਈ ਜੀ, ਕੀ ਬੱਚੇ ਨੂੰ ਕੀ ਪ੍ਰੋਬਲਮ ਹੈ ਨਾ?
ਹਾਂਜੀ, ਇਹਨੂੰ ਹਾਰਟ ਦੀ ਪ੍ਰੋਬਲਮ ਆ ਜੀ।
ਅੱਛਾ,
ਕਿੰਨਾ ਕੁ ਟਾਈਮ ਹੋ ਗਿਆ?
ਇਹਨੂੰ ਦੋ ਮਹੀਨੇ ਹੋ ਗਏ।
ਦੋ ਮਹੀਨੇ ਹੋ ਗਏ।
ਇਹ ਜਨਮ ਤੋਂ ਹੀ ਆ ਜੀ ਜਾਂ ਬਾਅਦ ਦੇ ਵਿੱਚ ਹੋਈ?
ਹਾਂਜੀ।
ਤੇ ਪਹਿਲਾਂ ਤੁਹਾਡਾ ਕੋਈ ਬੱਚਾ ਹੈਗਾ ਜਾਂ ਪਹਿਲਾ ਬੱਚਾ ਹੀ ਹੈ ਜੀ ਇਹ?
ਪਹਿਲਾਂ ਕੁੜੀ ਆ ਜੀ।
ਗੁੜੀਆ। ਅੱਛਾ, ਕਿੰਨੇ ਟਾਈਮ ਬਾਅਦ ਇਹ ਜਿਹੜਾ ਬੱਚੇ ਨੇ ਜਨਮ ਲਿਆ ਤੁਹਾਡੇ ਘਰ?
ਇਹ ਲਿਆ ਜੀ ਤਿੰਨਾਂ ਸਾਲਾਂ ਬਾਅਦ ਹੀ।
ਤਿੰਨਾਂ ਸਾਲਾਂ ਬਾਅਦ ਬੱਚਾ ਹੋਇਆ। ਤੇ ਇਹ ਕਦੋਂ ਪਤਾ ਲੱਗਿਆ ਜਿਹੜੀ ਇਸ ਪ੍ਰੋਬਲਮ ਬਾਰੇ ਤੁਹਾਨੂੰ?
ਹਾਂਜੀ, ਸਾਨੂੰ ਮਹੀਨੇ ਤੋਂ ਪਤਾ ਲੱਗ ਗਿਆ ਸੀਗਾ ਜੀ।
ਅੱਛਾ, ਤੇ ਉਸ ਤੋਂ ਬਾਅਦ ਫਿਰ ਅਹ, ਡਾਕਟਰ ਨਾਲ ਗੱਲਬਾਤ ਕੀਤੀ ਤਾਂ ਕੀ ਕਿਹਾ ਡਾਕਟਰ ਵੱਲੋਂ ਜਾਂ ਕੀ ਪ੍ਰੋਬਲਮ ਦੱਸੀ ਗਈ ਹੈ ਉਹਨੂੰ ਜੀ?
ਡਾਕਟਰ ਨੂੰ ਹਾਰਟ ਦੀ ਪ੍ਰੋਬਲਮ ਦੱਸੀ ਗਈ ਹੈ, ਉਹਨਾਂ ਨੇ ਦਵਾਈ ਨਹੀਂ ਦਿੱਤੀ ਸਾਨੂੰ ਕੋਈ ਵੀ।
ਸੋ ਬਹੁਤ ਹੀ ਭਾਵੁਕ ਤਸਵੀਰਾਂ ਦੇਖ ਰਹੇ ਹੋ ਤੁਸੀਂ। ਇਹ ਗਰੀਬ ਪਰਿਵਾਰ ਆ ਤੇ ਇਹਨਾਂ ਦੀਆਂ ਅੱਖਾਂ ਇਸ ਟਾਈਮ ਨਮ ਹੋ ਰਹੀਆਂ ਮਜਬੂਰੀ ਕਾਰਨ, ਕਿਉਂਕਿ ਬਾਈ ਜੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਕਾਫੀ ਟਾਈਮ ਬਾਅਦ ਜਿਹੜਾ ਬੱਚੇ ਦਾ ਮੂੰਹ ਦੇਖਿਆ ਤਾਂ ਅਹ, ਉੱਤੋਂ ਇਹ ਮੁਸੀਬਤ ਆ ਜਿਹੜੀ ਆਣ ਪਈ। ਤਾਂ ਹਾਂਜੀ ਬਾਈ ਜੀ, ਅਹ, ਉਸ ਤੋਂ ਬਾਅਦ ਡਾਕਟਰ ਨੇ ਕੀ ਕਿਹਾ ਵੀ ਕਿੰਨੇ ਟਾਈਮ ਬਾਅਦ ਇਹਦਾ ਆਪਰੇਸ਼ਨ ਹੋਊਗਾ ਜਾਂ ਕਿੰਨੇ ਪੈਸੇ?
ਇਹਦਾ ਸਾਲ ਦੇ ਅੰਦਰ ਅੰਦਰ ਹੋਣਾ ਜੀ, ਉਹ ਤੋਂ ਬਾਅਦ ਹੋਣਾ ਨਹੀਂ।
ਅੱਛਾ, ਹਾਰਟ ਦੀ ਕੀ ਪ੍ਰੋਬਲਮ ਦੱਸੀ ਗਈ ਹੈ? ਹਾਰਟ ਦੇ ਵਿੱਚ ਕੀ ਦਿੱਕਤ ਹੈਗੀ ਆ?
ਇਹਦੀਆਂ ਦੋ ਨਾੜਾਂ ਪੁੱਠੀਆਂ ਜੁੜੀਆਂ ਜੀ, ਇੱਕ ਦੇ ਦਿਲ 'ਚ ਛੇਕ ਆ ਜੀ, ਇੱਕ ਨਾੜ ਭੀੜੀ ਹੋਈ ਜੀ।
ਅੱਛਾ ਅੱਛਾ, ਤੇ ਕਿੱਥੇ ਡਾਕਟਰ ਨੂੰ ਚੈੱਕ ਕਰਵਾਇਆ ਸੀ ਬਾਈ ਜੀ?
ਅਸੀਂ ਲੁਧਿਆਣੇ ਵੀ ਚੈੱਕ ਕਰਾਇਆ ਜੀ, ਕੋਟ ਵੀ ਚੈੱਕ ਕਰਾਇਆ ਜੀ, ਪੀਜੀਆਈ ਵੀ ਕਰਾਇਆ ਜੀ।
ਕੰਮ ਤੁਸੀਂ ਮਜ਼ਦੂਰੀ ਕਰਦੇ ਬਾਈ ਜੀ?
ਹਾਂਜੀ,
ਠੀਕ ਹੈ।
ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਜੀ ਸਾਡਾ ਇਲਾਜ ਹੋ ਜੇ ਜੀ, ਜੇ ਡਾਕਟਰ ਨੂੰ ਸਿੱਧੇ ਮੰਨ ਲਾ ਕਿ ਕੁਛ ਮਦਦ ਸਾਡੀ ਕੀਤੀ ਜਾਵੇ। ਅਸੀਂ ਗਰੀਬ ਪਰਿਵਾਰ ਆ ਜੀ।
ਘਰ ਦੇ ਵਿੱਚ ਕਮਾਉਣ ਵਾਲਾ ਕੌਣ ਕੌਣ ਆ ਤੁਹਾਡੇ?
ਮੈਂ ਹੀ ਆ ਜੀ ਜਾਂ ਮੇਰਾ ਡੈਡੀ ਹੈ ਜੀ, ਇਹ ਵੀ ਦਿਹਾੜੀ ਦੱਪਾ ਹੀ ਕਰਦੇ ਆ ਜੀ।
ਲੈ ਵੀ ਬੇਨਤੀ ਆ ਵੀ ਸਾਰਿਆਂ ਨੂੰ, ਕਿਉਂਕਿ ਜਦੋਂ ਕਿਸੇ ਤੇ ਵਿਪਤਾ ਪੈ ਜਾਂਦੀ ਆ ਤਾਂ ਸਾਡੇ ਜਿਹੜੇ ਪੰਜਾਬੀ ਵੀਰ ਆ ਵੱਧ ਚੜ੍ਹ ਕੇ ਹਿੱਸਾ ਦਿੰਦੇ ਆ, ਸਾਰਾ ਪਿੰਡ ਬਾਈ ਹੁਣਾਂ ਦੀ ਸਹਿਮਤੀ ਦਿੰਦਾ ਤੇ ਮਦਦ ਵਾਸਤੇ ਸਾਰੇ ਅੱਗੇ ਆਏ ਆ। ਤੇ ਦੇਸ਼ ਵਿਦੇਸ਼ਾਂ ਵਿੱਚ ਵੀ ਜਿੰਨੇ ਸਾਡੇ ਸੱਜਣ ਬੈਠੇ ਆ, ਭੈਣ ਭਰਾ, ਸਾਰਿਆਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਕਿ ਕਿਉਂਕਿ ਮਿਹਨਤ ਮਜ਼ਦੂਰੀ ਵਾਲਾ ਪਰਿਵਾਰ ਆ, ਗੁਰਸਿੱਖ ਪਰਿਵਾਰ ਆ, ਪਰ ਵਿਪਤਾ ਬਹੁਤ ਵੱਡੀ ਪੈ ਗਈ। ਤਾਂ ਜਿਹੜੇ ਸੱਜਣ, ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਆ ਵੀ ਇਹਨਾਂ ਦੀ ਮਦਦ ਥੋੜ੍ਹੇ ਤੋਂ ਥੋੜ੍ਹੀ, ਬਹੁਤੇ ਤੋਂ ਬਹੁਤਾ, ਜਿੰਨੀ ਵੀ ਕਰ ਸਕਦੇ, ਕਿਉਂਕਿ ਮਜ਼ਦੂਰ ਵੱਧ ਤੋਂ ਵੱਧ ਅੱਠ ਦਸ ਹਜ਼ਾਰ ਰੁਪਇਆ ਮਹੀਨਾ ਕਮਾ ਸਕਦਾ ਤੇ ਲੱਖਾਂ ਰੁਪਈਆਂ ਦੇ ਵਿੱਚ ਜਿਹੜਾ ਇਲਾਜ ਕਰਨਾ ਬਹੁਤ ਔਖਾ ਹੋ ਜਾਂਦਾ। ਤਾਂ ਪੰਜਾਬੀ ਜਿੱਥੇ ਵੀ ਸਾਡੇ ਸੱਜਣ ਬੈਠੇ ਆ, ਨਿ- ਨਿੱਕਾ ਜਿਹਾ ਜਵਾਕ ਆ, ਦੇਖੋ ਚਾਰ ਕੁ ਮਹੀਨੇ ਦੀ ਉਮਰ ਇਹਦੀ, ਹਾਂ ਚਾਰ ਕੁ ਮਹੀਨੇ ਦੀ ਉਮਰ ਆ।
ਚਾਰ ਮਹੀਨੇ ਦੇ।
ਤਾਂ ਜਿਹੜੇ ਸੱਜਣ ਯਾਨੀ ਮਦਦ ਕਰਨੀ ਚਾਹੁੰਦੇ ਆ, ਪਿੰਡ ਅਮ, ਧੂੜਕੋਟ ਆ ਤੇ ਬਾਈ ਉਹਨਾਂ ਦਾ ਅਕਾਊਂਟ ਨੰਬਰ ਵਗੈਰਾ ਸਾਰਾ ਆਪਾਂ ਮੈਂਸ਼ਨ ਕਰ ਦਾਂਗੇ, ਸਕਰੀਨ ਦੇ ਉੱਪਰ ਵੀ ਚਲਾ ਦਾਂਗੇ ਅਕਾਊਂਟ ਨੰਬਰ ਵਗੈਰਾ। ਤਾਂ ਸੰਪ- ਜੇ ਤੁਹਾਡਾ ਸੰਪਰਕ ਕਰਨਾ ਹੋਵੇ ਤਾਂ ਮੋਬਾਈਲ ਨੰਬਰ ਤੁਹਾਡਾ ਕਿੰਨਾ ਹੈ?
ਨੜਿਨਵੇਂ ਇੱਕ ਤਰਤਾਲੀ ਵੀਹ ਛੇ ਸਤੱਤਰ ਜੀ।
ਵੀਹ ਛੇ ਸਤੱਤਰ ਹੈ।
ਹਾਂਜੀ।
ਠੀਕ ਆ, ਇਹ ਕੰਟੈਕਟ ਨੰਬਰ ਆ ਬਾਈ ਦਾ, ਤੇ ਜੇ ਕਿਸੇ ਨੇ ਮਦਦ ਕਰਨੀ ਹੈ ਤਾਂ ਪਹਿਲਾਂ ਇੱਕ ਵਾਰੀ ਕੰਟੈਕਟ ਜ਼ਰੂਰ ਕਰ ਲਵੇ, ਕਨਫਰਮ ਹੋ ਜਾਂਦਾ।
ਕੀ ਨਾਮ ਹੈ ਤੁਹਾਡਾ?
ਰਜਵੰਤ ਕੌਰ।
ਅੱਛਾ ਜੀ, ਇਹ ਬੱਚੇ ਨੂੰ ਕੀ ਪ੍ਰੋਬਲਮ ਹੈ?
ਬੱਚੇ ਦਾ ਹਾਰਟ ਦੀ ਪ੍ਰੋਬਲਮ ਆ ਜੀ। ਇਹ ਬੱਚੇ ਤੇ ਗਲਤ ਛੇਕ ਆ ਜੀ, ਦੋ ਨਾੜਾਂ ਜੁੜੀਆਂ ਹੋਈਆਂ ਜੀ।
ਅੱਛਾ। ਅੱਛਾ।
ਗਲਤ ਡਾਕਟਰਾਂ ਨੇ ਆਪਰੇਸ਼ਨ ਦੱਸਿਆ ਇਹਦਾ ਹਾਲੇ।
ਅੱਛਾ।
ਹਾਂਜੀ, ਅਸੀਂ ਚੰਡੀਗੜ੍ਹ ਵੀ ਗਏ, ਲੁਧਿਆਣੇ ਵੀ ਗਏ ਸੀਗੇ।
ਤੇ ਅੱਛਾ ਭੈਣੇ, ਕੋਈ ਤੁਹਾਡੀ ਕਿਸੇ ਨੇ ਜਥੇਬੰਦੀ ਨੇ ਤੇ ਕੋਈ ਅਹ, ਕੋਈ ਐਨ ਆਰ ਆਈ ਵੀਰ ਅਹ, ਕਿਸੇ ਨੂੰ ਤੁਸੀਂ ਗੱਲਬਾਤ ਕੀਤੀ ਜਾਂ ਕੋਈ ਅੱਗੇ ਆਇਆ ਤੁਹਾਡੀ ਮਦਦ ਕਰਨ ਲਈ?
ਨਹੀਂ ਜੀ, ਕੋਈ ਨਹੀਂ।
ਅੱਛਾ, ਕੋਈ ਇਸ ਬਾਰੇ ਕੋਈ ਉਪਰਾਲਾ ਕੀਤਾ ਗਿਆ ਤੁਹਾਡੇ ਵੱਲੋਂ ਕਿਸੇ ਦੀ ਮਦਦ ਲੈਣ ਦਾ, ਵੀ ਆਪਾਂ ਕਿਸੇ ਦੀ ਮਦਦ ਲਈ ਜਾਵੇ ਜਾਂ ਕਿਸ ਤਰ੍ਹਾਂ ਦਾ ਲੱਗ ਰਿਹਾ?
ਉਪਰਾਲਾ ਤਾਂ ਹਜੇ ਕੋਈ ਨਹੀਂ ਜੀ, ਆਹ ਪਹਿਲਾਂ ਹੀ ਅਸੀਂ ਕਿਹਾ ਵੀਡੀਓ ਪਾਈ ਆ।
ਹਾਂਜੀ।
ਹਾਂਜੀ, ਵੀ ਸਾਡੇ ਬੱਚੇ ਦਾ ਇਲਾਜ ਹੋ ਜਾਵੇ, ਇਹ ਲੱਖਾਂ ਦੇ ਹਿਸਾਬ ਨਾਲ ਹੋਣਾ ਹੈ।
ਜਾਣੀ ਕਿ ਜਿੰਨੀ ਕਿ ਤੁਸੀਂ ਮਿਹਨਤ ਮਜ਼ਦੂਰੀ ਕਰਦੇ ਸੀ, ਥੱਕ ਹਾਰ ਚੁੱਕਿਆ ਹੁਣ ਆਪਦਾ ਹਨਾ ਲਾ ਕੇ।
ਹਾਂਜੀ। ਹਾਂਜੀ, ਲੱਖ ਰੁਪਈਆ ਅਸੀਂ ਲਾ ਚੁੱਕੇ ਆ, ਡੇਢ ਲੱਖ ਨੂੰ।
ਹਾਂਜੀ ਹਾਂਜੀ, ਕਿਉਂਕਿ ਜਿੰਨੀ ਜੋਗਾ ਹੁੰਦਾ ਪਹਿਲਾਂ ਤਾਂ ਕੋਈ ਵੀ ਬੰਦਾ ਮਿੱਤਰੋ ਆਪਣੇ ਘਰ ਅਹ ਘਰ 'ਚ ਜਿੰਨਾ ਕੋਈ ਪੈਸਾ ਧੇਲਾ ਹੁੰਦਾ ਉਹਦੇ ਪੂਰੀ ਵਾਹ ਲਾਉਂਦਾ, ਤੇ ਮਦਦ ਦੀ ਅਪੀਲ ਤਾਂ ਬੰਦਾ ਉਦੋਂ ਹੀ ਕਰਦਾ ਜਦੋਂ ਕਿਸੇ ਪਾਸੇ ਕੋਈ ਵਾਹ ਨਹੀਂ ਜਾਂਦੀ ਹਨਾ।
ਹਾਂਜੀ। ਹਾਂਜੀ, ਹੁਣ ਅਸੀਂ ਇਸੇ ਪ੍ਰਸ਼ਾਸਨ ਤੋਂ ਇਹੀ ਚਾਹੁੰਦੇ ਹਾਂ ਜੀ ਸਾਡੀ ਸਹਾਇਤਾ ਕੀਤੀ ਜਾਵੇ।
ਤਾਂ
ਕਿੰਨੇ ਨਾਲ ਡਾਕਟਰ ਨੇ ਕਿੰਨਾ ਖਰਚਾ ਦੱਸਿਆ?
ਡਾਕਟਰ ਨੇ ਸਾਢੇ ਚਾਰ ਲੱਖ ਰੁਪਈਆ ਕਿਹਾ ਜੀ।
ਅੱਛਾ, ਤੇ ਇਹਦਾ ਆਪਰੇਟ ਆ ਜਿਹੜਾ ਆਪਰੇਸ਼ਨ ਆ ਕਿੱਥੋਂ ਹੋਣਾ ਹੈਗਾ?
ਇਹ ਲੁਧਿਆਣੇ ਜੀ ਅਸੀਂ ਗਏ ਸੀਗੇ, ਉਹਨਾਂ ਨੇ ਕਿਹਾ ਸੀਗਾ ਤੇ ਉਹਨਾਂ ਨੇ ਦਸਾਂ ਦਿਨਾਂ ਦਾ ਸਾਢੇ ਚਾਰ ਲੱਖ ਰੁਪਈਆ ਕਿਹਾ ਸੀਗਾ। ਉਦੋਂ ਉੱਤੇ ਕਹਿੰਦਾ ਸੀ ਤੁਹਾਡਾ ਖਰਚਾ ਹੋਰ ਹੋਊ।
ਅੱਛਾ, ਆਪਰੇਸ਼ਨ ਦਾ ਇਕੱਲਾ ਜਿਹੜਾ ਖਰਚਾ ਸਾਢੇ ਚਾਰ ਲੱਖ ਰੁਪਈਆ ਗਿਆ ਉਹਨਾਂ ਨੇ ਹਨਾ।
ਹਾਂਜੀ, ਦਸਾਂ ਦਿਨਾਂ ਦਾ।
ਠੀਕ ਹੈ।
ਹਾਂਜੀ, ਕੀ ਨਾਮ ਆ ਤੁਹਾਡਾ?
ਦਰਸ਼ਨ ਸਿੰਘ ਹੈ ਜੀ।
ਤੇ ਅੱਜ ਪਿੰਡ ਧੂੜਕੋਟ ਦੇ ਵਿੱਚ ਜਿਵੇਂ ਕਿ ਤੁਸੀਂ ਦੇਖ ਹੀ ਲਿਆ ਪਹਿਲਾਂ, ਆਰਥਿਕ ਸਥਿਤੀ ਪਰਿਵਾਰ ਦੀ ਬਹੁਤ ਜ਼ਿਆਦਾ ਡਾਊਨ ਹੈਗੀ ਆ ਤੇ ਪਰਿਵਾਰ ਨੂੰ ਮਦਦ ਦੀ ਲੋੜ ਆ, ਕੀ ਕਹਿਣਾ ਚਾਹੁੰਦਾ ਤੁਸੀਂ?
ਹਾਂਜੀ, ਮੈਂ ਮੌਜੂਦਾ ਸਰਪੰਚ ਹਾਂ ਜੀ।
ਹਾਂਜੀ।
ਤੇ ਸਾਨੂੰ ਪਤਾ ਵੀ ਪਹਿਲਾਂ ਹੈ ਨਹੀਂ ਸੀਗਾ।
ਜੀ।
ਤੇ ਅੱਜ ਪਤਾ ਲੱਗਾ ਸਾਨੂੰ।
ਜੀ।
ਤੇ ਘਰੋਂ ਜਾ ਕੇ ਲਿਆਏ ਆ, ਸਾਨੂੰ ਅੱਜ ਹੀ ਪਤਾ ਲੱਗਾ।
ਜੀ।
ਤੇ ਜਿੰਨੀ ਵੀ ਸਹਿਯੋਗ ਦੀ ਲੋੜ ਹੋਈ ਪਿੰਡ ਦੇ ਵਿੱਚ ਅਸੀਂ ਗਰਾਈ ਕਰਾਂਗੇ।
ਅੱਛਾ ਜੀ।
ਤੇ ਮਦਦ ਕਰਾਂਗੇ ਜ਼ਰੂਰ। ਬੱਚਾ ਭੋਰਾ ਭਾਰਾ ਤੇ ਗਰੀਬ ਬੰਦੇ ਆ।
ਹਾਂਜੀ।
ਤੇ ਮਿਲਣਸਾਰ ਬੰਦੇ ਆ।
ਗੁਰਸਿੱਖ
ਅਹ ਗੁਰਸਿੱਖ ਪਰਿਵਾਰ ਹੈ ਤੇ ਬਹੁਤ ਹੀ ਭਲਾ ਮਾਨਸ ਪਰਿਵਾਰ ਹੈ ਤੇ ਸਾਰਾ ਪਿੰਡ ਹੀ ਸਹਿਯੋਗ ਦੇਊਗਾ ਇਹਨਾਂ ਨੂੰ ਤੇ ਇਹਨਾਂ ਦੀ ਮਦਦ ਹੋ ਸਕੇ। ਤੇ ਜਿਹੜੇ ਬਾਹਰਲੇ ਵੀਰ ਆ ਵਿਚਾਰੇ, ਉਹ ਤਾਂ ਮਾੜੇ ਜਿਹਾ ਹੱਥ ਮਾਰਦੇ ਤਾਂ ਬੇੜੇ ਪਾਰ ਹੋ ਜਾਂਦੇ ਆ।
ਕੀ ਅਪੀਲ ਕਰਦੇ ਹੋ ਤੁਸੀਂ?
ਚੀਜ਼ ਐਵੇਂ ਕਰਦੇ ਵੀ ਗਰੀਬ ਪਰਿਵਾਰ ਦੀ ਮਦਦ ਕੀਤੀ ਹੈ, ਭੋਰਾ ਪਰ ਬੱਚਾ ਜੀ, ਤੇ ਇੰਨੇ ਨਾਲ ਇਹ ਵਿਚਾਰੇ ਬਚ ਰਹਿਣਗੇ ਤੇ ਇੰਨਾ ਪੈਸਾ ਤਾਂ ਤੁਹਾਨੂੰ ਪਤਾ ਹੁੰਦਾ ਹੀ ਨਹੀਂ ਕਿਸੇ ਕੋਲ।
ਕੀ ਨਾਮ ਆ ਬਾਈ ਤੁਹਾਡਾ?
ਮੇਰਾ ਨਾਮ ਰਾਜਵਿੰਦਰ ਸਿੰਘ ਖੋਸਾ ਬਾਈ।
ਹਾਂਜੀ ਬਾਈ, ਅੱਜ ਦੇ ਜੋ ਹਾਲਾਤ ਇਸ ਪਰਿਵਾਰ ਦੇ, ਕੀ ਕਹਿਣਾ ਤੁਹਾਡਾ?
ਇਸ ਪਰਿਵਾਰ ਕਾਫੀ ਲੰਮੇ ਸਮੇਂ ਤੋਂ ਮੈਨੂੰ ਪਤਾ ਲੱਗਾ ਸੀ, ਚਾਰ ਮਹੀਨਿਆਂ ਤੋਂ। ਜਦੋਂ ਇਹਨਾਂ ਦਾ ਬੇਟਾ ਆਇਆ ਉਦੋਂ ਮੈਂ ਇਹਨਾਂ ਨੂੰ ਵਧਾਈਆਂ ਵੀ ਦਿੱਤੀਆਂ ਸਪੈਸ਼ਲ, ਪਰ ਦੋ ਕੁ ਮਹੀਨੇ ਬਾਅਦ ਇਹ ਆਪਣੇ ਗੁਰਪ੍ਰੀਤ ਸਿੰਘ ਨੇ ਮੈਨੂੰ ਦੱਸਿਆ ਵੀ ਆਹ ਪ੍ਰੋਬਲਮ ਆ ਬੇਟੇ ਨੂੰ।
ਜੀ।
ਤੇ ਇਹਨਾਂ ਨੇ ਚਲੋ ਚੈੱਕ ਵੀ ਕਰਾਇਆ, ਲੁਧਿਆਣੇ ਵੀ ਕਰਾਇਆ, ਪੀਜੀਆਈ ਵੀ ਕਰਾਇਆ। ਚਲੋ ਅਸੀਂ ਵੀ ਇਹਨਾਂ ਨੂੰ ਭੇਜਿਆ ਵੀ ਉੱਥੇ ਜਾਓ ਤੁਸੀਂ ਇਲਾਜ ਕਰਾਓ, ਜੇ ਛੋਟੀ ਪ੍ਰੋਬਲਮ ਤਾਂ ਕੋਈ ਨਹੀਂ ਆਪਾਂ ਹੱਲ ਕਰ ਲਾਂਗੇ ਰਲ ਕੇ ਸਾਰਾ ਨਗਰ।
ਜੀ।
ਤੇ ਪਰ ਜਦੋਂ ਡਾਕਟਰ ਸਾਹਿਬ ਨੇ ਚਾਰ ਸਾਢੇ ਚਾਰ ਪੰਜ ਲੱਖ ਰੁਪਏ ਦਾ ਖਰਚਾ ਦੱਸਿਆ ਤੇ ਪ੍ਰੋਬਲਮ ਵੱਡੀ ਆ, ਗਰੀਬ ਪਰਿਵਾਰ ਦਿਹਾੜੀਦਾਰ ਜੀ, ਤੇ ਲੱਖ ਡੂਢ ਲੱਖ ਰੁਪਈਆ ਪਹਿਲਾਂ ਵਿਚਾਰਾ ਲਾ ਬੈਠਾ ਜੀ। ਇੱਕ ਇਹ ਵੀ ਆ ਵੀ ਇਹ ਗੁਰਸਿੱਖ ਪਰਿਵਾਰ ਆ, ਅੰਮ੍ਰਿਤਧਾਰੀ ਪਰਿਵਾਰ ਆ ਸਾਰਾ। ਤੇ ਮੇਰੀ ਅਪੀਲ ਆ ਜਿੰਨੇ ਵੀ ਸੱਜਣ ਮਿੱਤਰ ਦਾਨੀ ਵੀਰ ਜਾਂ ਕਲੱਬਾਂ ਵਾਲੇ ਜਿੰਨੇ ਵੀ ਹੈਗੇ ਨੇ, ਮੇਰੀ ਬੇਨਤੀ ਆ ਵੀ ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਤਿੰਨਾਂ ਸਾਲਾਂ ਬਾਅਦ ਇਹਨਾਂ ਦੇ ਬੇਟਾ ਹੈ, ਪਹਿਲਾਂ ਇੱਕ ਗੁੜੀਆ ਜੀ।